ਲੁਧਿਆਣਾ ਪੱਛਮੀ ਚੋਣਾਂ ਜਿਹੜੀ ਕੀ ਹੈ ਪ੍ਰਚਾਰ ਇਸ ਸਮੇਂ ਚੱਲਦਾ ਪਿਆ ਤੇ albert dua ਜੀ ਜਿਹੜੇ ਕੀ ਹੈ ਘੁਮਾਰ ਮੰਡੀ ਪਹੁੰਚੇ ਹੋਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਸਰ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਲੋਕ ਪਿਆਰ ਕਿਸ ਤਰੀਕੇ ਨਾਲ ਦੇ ਰਹੇ ਨੇ, ਵੀ ਲਗਾਤਾਰ ਜਿਹੜੇ ਕੈਂਪੇਨ ਚੱਲ ਰਹੇ ਨੇ, ਆਪ ਸੱਦ ਕੇ ਜਿਹੜੇ ਕੈਂਪੇਨ ਕਰਾਏ ਜਾ ਰਹੇ ਨੇ?
ਸਰ, ਮੈਂ ਤਾਂ ਪਹਿਲੇ ਦਿਨ ਤੋਂ ਹੀ ਤੁਹਾਡੇ ਨਾਲ ਗੱਲ ਕਰਦਾ ਹਾਂ ਕਿ ਮੇਰੇ ਹਲਕੇ ਦੇ ਪਰਿਵਾਰ ਨੇ ਇੱਕ ਸਲੋਗਨ ਬਣਾਇਆ ਸੀ, ਲੁਧਿਆਣੇ ਸ਼ਹਿਰ ਦੀ ਪੁਕਾਰ, ਹਲਕਾ ਵੈਸਟ albert dua ਤੇਰਾ ਪਰਿਵਾਰ।
ਬਿਲਕੁਲ।
ਤੇ ਮੇਰਾ ਪਰਿਵਾਰ ਹੈ, ਇਹਦੇ ਵਿੱਚ ਵੋਟਾਂ ਦਾ ਨਹੀਂ ਕੋਈ ਚੱਕਰ ਹੈਗਾ। ਵੋਟ ਮੈਂ ਇਲੈਕਸ਼ਨ ਜਿੱਤ ਚੁੱਕਿਆ, ਮੈਂ ਇੱਦਾਂ ਗੱਲ ਦੱਸੂਗਾ ਤੁਹਾਨੂੰ ਵੀ ਇਲੈਕਸ਼ਨ ਮੈਂ ਜਿੱਤ ਚੁੱਕਿਆ ਹਾਂ, ਵੋਟਾਂ ਮਸ਼ੀਨ 'ਚ ਪੈਣੀਆਂ ਆ, ਮਸ਼ੀਨ ਦੀ ਗੱਲ ਨਹੀਂ ਹੈ। ਜਿਹੜਾ ਮੈਨੂੰ ਪਿਆਰ ਮਿਲਦਾ ਇਹੀ ਮੇਰੀ ਜਿੱਤ ਹੈ। ਬਾਕੀ ਸਭ ਵਾਹਿਗੁਰੂ ਦੇ ਹੱਥ ਹੈ, ਜਿਹਨੂੰ ਅੱਲਾ ਕਹਿੰਦੇ ਅਸੀਂ, ਭਗਵਾਨ ਕਹਿੰਦੇ ਹਾਂ, ਜਿਹਨੂੰ ਅਸੀਂ ਯਹੋਵਾ ਪਰਮੇਸ਼ਵਰ ਕਹਿੰਦੇ ਹਾਂ, ਉਹਨਾਂ ਦੇ ਹੱਥ ਹੈ। ਆਹ ਜਿਹੜਾ ਜਿਹੜਾ ਮੈਨੂੰ ਪਿਆਰ ਮਿਲਦਾ ਇਹ ਮੇਰੀ ਜਿੱਤ ਹੈ। ਤੇ ਇਹ ਜਿੱਤ ਦਾ ਕਰਕੇ ਤੁਸੀਂ ਦੇਖੋਗੇ ਵੀ ਕਦੀ ਵੀ ਇਹ ਨਹੀਂ ਹੋਊ ਵੀ ਐਲਬਰਟ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਮਿਲਿਆ ਨਹੀਂ, ਇੱਥੇ ਹੀ ਇਹਨਾਂ ਦੇ ਵਿੱਚ ਹੋਏਗਾ। ਜਿਹੜੀ ਮੇਰੀ ਪਾਰਟਿਸਪੇਸ਼ਨ, ਜਿਹੜੇ ਮੇਰੇ ਰਿਲੇਸ਼ਨ ਜਾਂ ਮੇਰੀ ਗੈਟ ਟੂਗੇਦਰ, ਉਹ ਉਦੋਂ ਜ਼ਿਆਦਾ ਹੀ ਵੱਧ ਜਾਣੀ ਹੈ। ਜਿੱਥੇ ਇੱਕ ਪਰਸੈਂਟ ਸੀ ਉਹ ਦਸ ਪਰਸੈਂਟ ਹੋ ਜੂ, ਜਿੱਥੇ ਉਹ ਦਸ ਪਰਸੈਂਟ ਸੀ ਉਹ ਸੌ ਪਰਸੈਂਟ ਹੋ ਜੂ। ਇਸ ਲਈ ਮੈਂ ਬਜ਼ੁਰਗਾਂ ਦੇ ਆਸ਼ੀਰਵਾਦ ਦੇ ਲਈ ਧੰਨਵਾਦੀ ਹਾਂ ਉਹਨਾਂ ਦਾ, ਭਰਾਵਾਂ ਦੇ ਪਿਆਰ ਦੇ ਲਈ, ਵੱਡਿਆਂ ਦੇ ਆਸ਼ੀਰਵਾਦ ਦੇ ਲਈ ਬਹੁਤ ਧੰਨਵਾਦੀ ਹਾਂ। ਖਾਸ ਕਰਕੇ ਤੁਹਾਡਾ ਧੰਨਵਾਦੀ ਹਾਂ ਵੀ ਜਿਹੜਾ ਤੁਸੀਂ ਮੇਰੇ ਨਾਲ ਪੋਜ਼ਿਟਿਵਿਟੀ ਨਾਲ ਚੱਲਦੇ ਹੋ। ਅਸੀਂ ਉਹ ਸ਼ਹਿਰ ਦੇ ਵਿੱਚ ਹਾਂ, ਅੱਜ ਮੈਂ ਤੁਹਾਡੇ ਮਾਧਿਅਮ ਤੋਂ ਗੱਲ ਕਰਨ ਲੱਗਿਆ, ਜਿਹਨੂੰ ਮੈਨਚੈਸਟਰ ਆਫ punjab ਕਿਹਾ ਜਾਂਦਾ ਹੈ। ਤੇ ਮੈਂ ਚਾਹੁੰਦਾ ਕਿ ਮੈਨਚੈਸਟਰ ਆਫ punjab ਇਹਨੂੰ ਇਹਨਾਂ ਬਣਾ ਕੇ ਰੱਖਿਆ, ਜਿੱਦਾਂ ਸਾਡੇ ਮਿਲਖਾ ਸਿੰਘ ਸੀਗੇ ਨਾ, ਮਿਲਖਾ ਸਿੰਘ ਨੂੰ ਸਾਡੇ ਭਾਰਤ ਨੇ ਖਿਤਾਬ ਨਹੀਂ ਦਿੱਤਾ ਸੀ, ਜਿਹਨੂੰ ਮਾੜਾ ਕਹਿੰਦੇ ਅਸੀਂ ਪਾਕਿਸਤਾਨ, ਉਹਨੇ ਹੀ ਕਿਹਾ ਸੀਗਾ ਫਲਾਈਂਗ ਸਿੱਖ। ਤੇ ਖਿਤਾਬ ਦੂਜੇ ਦਿੰਦੇ ਆ, ਸਾਡੇ ਵਾਲੇ ਤਾਂ ਥੱਲੇ ਹੀ ਕਰਦੇ ਆ। ਨਾ ਇਹਨਾਂ ਨੂੰ ਨੇਤਾ ਦੀ ਕੁਆਲਿਟੀ ਦਾ ਪਤਾ ਤੇ ਨਾ ਹੀ ਜਿਹੜਾ ਕੋਈ ਚੰਗਾ ਇਨਸਾਨ ਜਨਮ ਲੈ ਲੈਂਦਾ ਹੈ ਸੁਸਾਇਟੀ 'ਚ ਉਹਦੀ ਕੁਆਲਿਟੀ ਦਾ ਪਤਾ। ਇਹਨਾਂ ਨੂੰ ਕੁਆਲਿਟੀ ਕੀ ਪਤਾ? ਜੇ ਆਮ ਬੰਦੇ ਦਾ ਬੱਚਾ ਕ੍ਰਿਕਟ ਖੇਡਣਾ ਚਾਹੁੰਦਾ ਹੈ, ਉਹਨੂੰ ਡਿਸਕੁਆਲੀਫਾਈ ਕਰੋ ਤੇ ਸਿਫਾਰਸ਼ੀ ਨੂੰ ਅੱਗੇ ਲਾਓ। ਜੇ ਕੋਈ ਹਾਕੀ ਖੇਡਣਾ ਚਾਹੁੰਦਾ ਉਹਨੂੰ ਡਿਸਕੁਆਲੀਫਾਈ ਕਰੋ ਤੇ ਚੰਗੇ ਬੱਚੇ ਬੰਦੇ ਨੂੰ ਪਿੱਛੇ ਕਰੋ ਤੇ ਇਹਨਾਂ ਦੇ ਬੱਚਿਆਂ ਨੂੰ ਅੱਗੇ ਲੈ ਕੇ ਆਓ ਜਿਹੜੇ ਸਿਫਾਰਸ਼ੀ ਨੇ। ਇਸ ਲਈ ਉਹ ਪ੍ਰਥਾ ਚੇਂਜ ਹੋਣ ਜਾ ਰਹੀ ਹੈ ਤੇ ਚੇਂਜ ਹੋ ਗਈ ਹੈ। ਮੈਨਚੈਸਟਰ ਦੀ ਗੱਲ ਚੱਲ ਰਹੀ ਸੀਗੀ, ਇਹ ਮੈਨਚੈਸਟਰ ਆਫ punjab ਨਹੀਂ ਆ, ਮੇਰਾ ਐਕਸਪੀਰੀਅੰਸ ਹੈ। ਜੇ ਮੈਂ ਦਿੱਲੀ ਕਿਤੇ ਚਲ ਜਾਂ ਤੇ ਕਹਿੰਦੇ ਇੱਕ ਸਮੇਂ ਸੀ ਜਦੋਂ ਜਲੰਧਰ ਦੀ ਇਕੋਨਮੀ ਚੰਡੀਗੜ੍ਹ ਤੇ ਦਿੱਲੀ, ਬੰਗਲੌਰ ਤੇ ਬੰਬੇ ਨੂੰ ਚਲਾਉਂਦੀ ਸੀ, ਤੇ ਅੱਜ ਦੀ ਡੇਟ ਦੇ ਵਿੱਚ ਜਿਹੜੀ ਸਾਡੀ ਇਕੋਨਮੀ ਹੈ ਉਹ ਦਿੱਲੀ ਨੂੰ, ਬੰਬੇ ਨੂੰ, ਗੋਆ ਨੂੰ ਚਲਾ ਰਹੀ ਹੈ। ਉਹਦੇ ਸਾਰੇ ਸਾਡੇ ਸਿਟੀਜ਼ਨ ਗਵਾਹ ਨੇ, ਜਿਹੜੇ ਗੋਆ ਜਾਂਦੇ ਆ ਛੁੱਟੀਆਂ ਕੱਟਣ, ਜਿਹੜੇ ਮਹਾਰਾਸ਼ਟਰ ਬੰਬੇ ਜਾਂਦੇ ਛੁੱਟੀਆਂ ਕਰਨ, ਜਿਹੜੇ ਆਪਣੇ ਬਿਜ਼ਨਸ ਮੀਟਿੰਗ ਦੇ ਲਈ ਦਿੱਲੀ ਜਾਂਦੇ ਆ, ਉਹ ਗਵਾਹ ਨੇ ਤੇ ਮੇਰੀ ਗੱਲ ਸੁਣ ਵੀ ਰਹੇ ਨੇ।
ਇਹ ਮੈਨਚੈਸਟਰ 'ਚ ਅੱਜ ਤੱਕ ਮੀਡੀਆ ਨੂੰ ਜਿਹੜਾ ਥੰਮ ਕਿਹਾ ਜਾਂਦਾ ਸੁਸਾਇਟੀ ਦਾ, ਇਹ ਵੱਡੀ ਵੱਡੀਆਂ ਧਨਾਢ ਸਰਕਾਰਾਂ, ਵੱਡੇ ਵੱਡੇ ਮੁੱਖ ਮੰਤਰੀ, ਦੋ ਮੁੱਖ ਮੰਤਰੀ ਹੁੰਦੇ ਸੀ ਇੱਥੇ, ਇੱਕ ਚੰਡੀਗੜ੍ਹ ਬਹਿੰਦਾ ਸੀ, ਇੱਕ ਲੁਧਿਆਣੇ ਬਹਿੰਦਾ ਸੀ। ਉਹਨੇ ਅੱਜ ਤੱਕ ਮੀਡੀਆ ਨੂੰ ਗਾਲਾਂ ਕੱਢੀਆਂ, ਨਿੰਦਿਆ। ਤੇ ਮੈਂ ਉਹਨਾਂ ਤੇ ਬੜਾ ਹੈਰਾਨ ਆ ਜਿਹੜੇ ਅੱਜ ਪੂੰਛ ਬਣ ਕੇ ਮਗਰ ਮਗਰ ਤੁਰੇ ਫਿਰਦੇ ਆ। ਪਰਚਾ ਉਹਨਾਂ ਦੇ ਉੱਤੇ ਵੀ ਹੋਇਆ ਸੀਗਾ, ਇਹ ਪਤਾ ਜਿਹਨੂੰ ਮੈਂ ਕਹਿ ਰਿਹਾ ਵੀ ਸਿਰਫ ਸਵਾਲ ਕਰਨ ਤੇ ਤੇਰੇ ਤੇ ਪਰਚਾ ਹੋਇਆ। ਮੇਰੇ ਵੀਰ, ਅੱਜ ਕੀ ਕਰ ਰਿਹਾ ਆ? ਥੋੜਾ ਜਿਹਾ ਚੇਂਜ ਲੈ, ਥੋੜਾ ਜਿਹਾ ਮੂਵ ਲੈ, ਤਾਂ ਕਿ ਮੀਡੀਆ ਨੂੰ ਉਹਦਾ ਹੱਕ ਮਿਲ ਸਕੇ।
ਹੂੰ
ਭਾਜੀ, ਮੈਂ ਇੱਕ ਇਹ ਕੰਪੇਨ 'ਚ ਮੈਨੂੰ ਜਵਾਬ ਦੇਣਾ, ਵਿੱਚ ਨਹੀਂ ਰੱਖਣੀ ਗੱਲ।
ਹੂੰ
ਕੰਪੇਨ 'ਚ ਮੈਂ ਤੁਹਾਡੇ ਪ੍ਰੈਸ ਕਲੱਬ ਨਹੀਂ ਆ ਸਕਿਆ, ਮੈਨੂੰ ਮਾੜਾ ਐਡਰੈਸ ਦੱਸੋ।
ਪ੍ਰੈਸ ਕਲੱਬ ਲੁਧਿਆਣੇ 'ਚ ਹੈ ਹੀ ਨਹੀਂ ਗਾ ਜੀ।
ਉਹ ਤਾਂ ਬੋਲ ਕੇ ਦੱਸੋ।
ਨਹੀਂ ਨਹੀਂ ਹੈਗਾ, ਸਭ ਨੂੰ ਪਤਾ ਜੀ ਲੁਧਿਆਣੇ 'ਚ ਪ੍ਰੈਸ ਕਲੱਬ ਨਹੀਂ ਹੈਗਾ।
ਨਹੀਂ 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 ਨਹੀਂ, ਬੋਲ ਕੇ ਦੱਸੋ, ਉਹ ਜਨਤਾ ਨੂੰ ਦੱਸੋ।
ਮੈਂ ਦੱਸ ਰਿਹਾ ਜੀ ਲੁਧਿ
ਜਿੱਦਾਂ ਮੈਨੂੰ ਕਹਿੰਦੇ ਨੇ, ਜਨਤਾ ਨੂੰ ਦੱਸੋ, ਜਨਤਾ ਨੂੰ ਦੱਸੋ।
ਨਹੀਂ ਹੈਗਾ ਲੁਧਿਆਣੇ 'ਚ ਪ੍ਰੈਸ ਕਲੱਬ। ਕਾਫੀ ਦੇਰ ਤੋਂ ਡਿਮਾਂਡ ਇਸ ਸਮੇਂ ਦੀ ਚੱਲਦੀ, ਇਸ ਚੀਜ਼ ਦੀ ਚੱਲਦੀ ਪਈ, ਪਰ ਨਹੀਂ ਮਿਲਦਾ ਪਿਆ ਪ੍ਰੈਸ ਕਲੱਬ।
ਕੀ ਲੁਧਿਆਣਾ ਯਤੀਮ ਹੈ? ਲੁਧਿਆਣੇ 'ਚ ਵੋਟ ਨਹੀਂ? ਨੋ ਭਾਜੀ, ਇਹ ਕਨਸਟੀਚੁਐਂਸੀ ਕੱਲੀ ਆ ਨਾ ਜਿਹੜੀ, ਇਹ ਇੱਕ ਲੱਖ ਪਝੱਤਰ ਹਜ਼ਾਰ ਨੂੰ ਰਿਪਰੈਜ਼ੈਂਟ ਕਰਦੀ ਹੈ।
ਬਿਲਕੁਲ।
ਤੇ ਜੇ ਅਸੀਂ ਉਹਨਾਂ ਤੋਂ ਦਸ ਦਸ, ਵੀਹ ਵੀਹ, ਪੰਜਾਹ ਪੰਜਾਹ ਰੁਪਏ ਲਈਏ ਨਾ, ਅਸੀਂ ਰਿਸ਼ਵਤਾਂ ਲੈਣ ਲਈ ਠੀਕ ਆ, ਪਰ ਕਿਸੇ ਚੰਗੇ ਸੋਸ਼ਲ ਕਾਜ਼ ਦੇ ਲਈ ਕੰਮ ਨਹੀਂ ਕਰਾਂਗੇ।
ਬਿਲਕੁਲ।
ਉਹ ਕਾਜ਼ ਦੇ ਲਈ ਜੇ ਅਸੀਂ ਚਾਹੀਏ ਤਾਂ ਹੋਏ ਤਾਂ ਮੇਰਾ ਵਾਅਦਾ ਆ ਤੁਹਾਡੇ ਨਾਲ, ਸਰਕਾਰ ਤਾਂ ਬਾਅਦ ਦੀ ਗੱਲ, ਐਨ ਜੀ ਓਸ ਇੱਥੇ ਇੰਨੀਆਂ ਨੇ, ਇੰਨੇ ਚੰਗੇ ਲੋਕ ਨੇ ਜਿਹੜੇ ਦਾਨ ਕਰਨ ਦੇ ਲਈ ਹਮੇਸ਼ਾ ਤਿਆਰ ਰਹਿੰਦੇ ਨੇ।
ਹੂੰ
ਲੰਗਰ ਪ੍ਰਥਾ ਅੱਜ ਵਰਲਡ ਵਾਈਡ 'ਚ ਕਾਇਮ ਹੈ ਤੇ ਉਹ ਲੰਗਰ ਪ੍ਰਥਾ ਸਾਡੇ ਸਿੱਖ ਭਾਈਚਾਰੇ ਨੇ ਲਾਈ ਹੈ, ਸਾਡੇ ਪੰਜਾਬੀ ਨੇ ਲਾਈ ਹੈ।
ਬਿਲਕੁਲ। ਬਿਲਕੁਲ।
ਅੱਜ ਸਾਨੂੰ ਵੰਡ ਕੇ ਰੱਖ ਦਿੱਤਾ, ਹਿੰਦੂ, ਮੁਸਲਮ, ਸਿੱਖ, ਈਸਾਈ, S C tribes, O B C, S T tribes, ਇਹਨਾਂ 'ਚ ਵੰਡ ਕੇ ਰੱਖਤਾ। ਫਿਰ ਜਦੋਂ ਇਹ ਕੰਮ ਖਤਮ ਹੋਇਆ, ਫਿਰ ਸਾਨੂੰ ਵੰਡਤਾ ਅਕਾਲੀ ਦਲ, ਕਾਂਗਰਸ, ਬੀਜੇਪੀ, ਬੀਐਸਪੀ, ਆਪਣੇ ਆਮ ਆਦਮੀ ਪਾਰਟੀ, ਤੇ ਇਹ ਸਾਰੀਆਂ ਪਾਰਟੀਆਂ। ਕੋਈ ਜੇ ਰਹਿ ਗਈ ਹੋਵੇ ਪਾਰਟੀ, ਮੈਂ ਉਹਦਾ ਵੀ ਨਾਮ ਬਾਅਦ ਚ ਲੈ ਦੂੰਗਾ। ਸਾਨੂੰ ਕਿਸੇ ਨੂੰ ਆਹ ਇਹਦਾ ਮੈਂਬਰ ਬਣਾਤਾ, ਕਿਤੇ ਉਹਦਾ, ਵੀ ਲੜੀ ਜਾਣ।
ਹੂੰ
ਜਦ ਕਿ ਮੈਂ ਧਰਮ ਗ੍ਰੰਥ ਦੀ ਪਰਿਭਾਸ਼ਾ ਲੈ ਕੇ ਆਇਆ, ਆਪਣੇ ਪੜੋਸੀ ਨੂੰ ਆਪਣੇ ਵਾਂਗ ਪਿਆਰ ਕਰੋ ਤਾਂ ਕਿ ਤੁਹਾਨੂੰ ਉਹਦਾ ਦੁੱਖ ਦਰਦ ਸਮਝ ਆਏ। ਅੜਤਾਲੀ ਘੰਟੇ ਦੇ ਵਿੱਚ ਨੀਂਹ ਪੱਥਰ ਰੱਖੂੰਗਾ ਮੀਡੀਆ ਕਲੱਬ ਦਾ, ਪ੍ਰੈਸ ਕਲੱਬ ਦਾ, ਜਿਹਦਾ ਨਾਂ ਤ੍ਰਿਵੈਣੀ ਹੋਏਗਾ। ਤ੍ਰਿਵੈਣੀ ਮੈਂ ਦੱਸਣਾ ਚਾਹੁੰਦਾ ਕਿਉਂ? ਕਿਉਂਕਿ ਸੈਕਟਰੀਏਟ ਦੇ ਬਾਹਰ ਇਹੀ ਮੀਡੀਆ ਵਿਚਾਰਾ ਲੋਕਾਂ ਦੇ ਦਰਦ ਲੋਕਾਂ ਤੱਕ ਬਿਆਨ ਕਰਨ ਦੇ ਲਈ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਪਿੱਪਲ, ਬੋਹੜ ਤੇ ਨਿੰਮ ਥੱਲੇ ਬਹਿ ਕੇ ਉਡੀਕ ਕਰਦਾ ਵੀ ਕਿਹੜਾ ਕਿਸ ਮੁਸੀਬਤ 'ਚ ਹੈ, ਉਹਨੂੰ ਮੁਸੀਬਤ 'ਚ ਕੱਢਣ ਲਈ ਅਸੀਂ ਉਹਦੀ ਆਵਾਜ਼ ਬਣੀ।
ਬਿਲਕੁਲ। ਤਾਂ ਅੱਜ ਜਦੋਂ ਇੱਥੇ ਪਹੁੰਚੇ ਹੋ ਘੁਮਾਰ ਮੰਡੀ, ਤਾਂ ਸਮੱਸਿਆਵਾਂ ਸਭ ਤੋਂ ਜ਼ਿਆਦਾ ਜਿਹੜੀ ਰਹਿੰਦੀ ਆ ਉਹ ਪਾਰਕਿੰਗ ਦੀ ਰਹਿੰਦੀ ਹੈ, ਤੇ ਜਿਹੜੇ ਲੋਕ ਇੱਥੇ ਆ ਜਾ ਕੇ ਟ੍ਰੈਫਿਕ 'ਚ ਫਸ ਜਾਂਦੇ ਨੇ, ਉਸ ਨੂੰ ਕਿਸ ਤਰੀਕੇ ਨਾਲ ਸੋਲਵ ਕੀਤਾ ਜਾਊਗਾ?
ਉਸ ਤਰੀਕੇ ਉਹ ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਕੋਲ ਐਨੀਮੇਟਿਡ ਸਿਸਟਮ ਹੈ ਨਹੀਂ।
ਹੂੰ
ਜੇ ਮੇਰੇ ਕੋਲ ਐਨੀਮੇਟਿਡ ਸਿਸਟਮ ਹੁੰਦਾ, ਮੇਰੇ ਕੋਲ ਕਰੋੜਾਂ ਰੁਪਏ ਦਾ ਫੰਡ ਹੁੰਦਾ, ਤੇ ਮੈਂ ਐਨੀਮੇਟ ਕਰਕੇ ਮੈਂ ਵੀ ਦਿਖਾ ਦੇਣਾ, ਜਿਵੇਂ ਅੱਜ ਬੁਲਟ ਟ੍ਰੇਨ ਘੁੰਮਦੀ ਨਹੀਂ ਐਨੀਮੇਟਿਡ, ਉਸੇ ਤਰ੍ਹਾਂ ਦਿਖਾ ਦੇਣਾ ਸੀ।
ਹੂੰ
ਉਹਦਾ ਹੱਲ ਹੈਗਾ ਆ, ਫੰਡ ਹੈਗੇ ਗੌਰਮੈਂਟ ਕੋ, ਅੜ ਕੇ ਲੈ ਕੇ ਆਉਂਗਾ, ਹੱਕ ਨਾਲ ਲੈ ਕੇ ਆਉਂਗਾ ਗੌਰਮੈਂਟ ਤੋਂ।
ਹੂੰ
ਤੇ ਮੇਰੀਆਂ ਐਨ ਜੀ ਓਸ ਇੰਨੀਆਂ ਨੇ, ਜੇ ਉਹ ਦਿਲ ਤੋਂ ਮੇਰਾ ਸਾਥ ਦੇ ਦੇਣ ਤੇ ਪਾਰਕਿੰਗ ਦੀ ਸਮੱਸਿਆ ਇਦਾਂ ਹੱਲ ਹੋਏਗੀ।
ਇੱਕ ਤੁਸੀਂ ਦੇਖਿਆ ਹੋਣਾ ਮਲਟੀ ਸਟੋਰੀ ਪਾਰਕਿੰਗ ਬਣਦੀ ਹੈ, ਤੇ ਉਹ ਮਲਟੀ ਸਟੋਰੀ ਪਾਰਕਿੰਗ ਇਸੇ ਘੁਮਾਰ ਮੰਡੀ 'ਚ ਬਣੇਗੀ।
ਬਿਲਕੁਲ।
ਜਗ੍ਹਾ ਮੁੱਲ ਲੈ ਕੇ ਬਣਾਉਣੀ ਪਏਗੀ, ਬਣਾਵਾਂਗੇ ਅਸੀਂ, ਪਰ ਉਹ ਕੰਮ ਨਹੀਂ ਕਰਾਂਗੇ ਵੀ ਬੇਟੀ ਪੜ੍ਹਾਓ ਬੇਟੀ ਬਚਾਓ, ਇਹ ਸਲੋਗਨ ਹੈ ਸਰਕਾਰਾਂ ਦਾ, ਪਰ ਕਿੱਥੇ ਇਹ ਸਲੋਗਨ ਲਾਗੂ ਹੁੰਦਾ? ਅੱਜ ਘੁਮਾਰ ਮੰਡੀ ਆ ਕੇ ਮੈਨੂੰ ਗੱਲ ਯਾਦ ਆ ਗਈ ਕਿ ਸਾਡਾ ਗਰਲਸ ਖਾਲਸਾ ਕਾਲਜ ਹੈ ਤੇ ਉਹ ਜ਼ਮੀਨ ਦੇਖੀ ਸਾਡੇ ਕੈਂਡੀਡੇਟ ਰਾਜ ਸਭਾ ਮੈਂਬਰ ਨੂੰ। ਅੱਜ ਗੱਲਾਂ ਕਰਦੇ ਹਾਂ, ਅਸੀਂ ਏਅਰਪੋਰਟ ਬਣਾਤਾ, ਅਸੀਂ ਰੇਲਵੇ ਸਟੇਸ਼ਨ ਬਣਾਤਾ, ਅਸੀਂ ਐਲੀਵੇਟਿਡ ਰੋਡ ਬਣਾਤਾ, ਤੇ ਕੀ ਅੱਜ ਉਹ ਬੱਚੀਆਂ ਜਿੱਥੇ ਬਹਿ ਕੇ ਪੜ੍ਹਦੀਆਂ ਨੇ, ਜਿੱਥੇ ਖੇਡਦੀਆਂ ਨੇ, ਉਹਨਾਂ ਦੇ ਹੱਕ ਤੇ ਡਾਕਾ ਮਾਰ ਕੇ ਪਾਰਕਿੰਗ ਬਣਾਵਾਂਗੇ? ਬਹੁਤ ਪਾਰਕ ਇਦਾਂ ਦੇ ਹੈਗੇ ਨੇ ਜਿਨ੍ਹਾਂ ਦੇ ਵਿੱਚ ਸੈਰ ਨਹੀਂ ਕੀਤੀ ਜਾਂਦੀ। ਉਹ ਪਾਰਕ ਬਿਲਕੁਲ ਘੁਮਾਰ ਮੰਡੀ ਦੇ ਨਾਲ ਨਾਲ ਲੱਗਦੇ ਨੇ। ਜੇ ਉਹ ਨਹੀਂ ਪਬਲਿਕ ਯੂਸ ਦੇ ਵਿੱਚ ਆਉਂਦੇ, ਉਹ ਯੂਜ਼ ਕੀਤੇ ਜਾ ਸਕਦੇ ਨੇ। ਤੇ ਜੇ ਸਾਨੂੰ ਮੁੱਲ ਲੈ ਕੇ ਵੀ ਜਗ੍ਹਾ ਬਣਾਉਣੀ ਪਈ ਤੇ ਬਣਾਵਾਂਗੇ। ਇੱਕ ਮੈਨੂੰ ਅੱਜ ਸੁਸਾਇਟੀ ਤੋਂ ਹੀ, ਇਸ ਕਮੇਟੀ ਤੋਂ ਪਤਾ ਲੱਗਿਆ ਕਿ ਆਰਤੀ ਚੌਂਕ ਦੀ ਸਰਵਿਸ ਲਾਈਨ ਤੇ ਮੇਨ ਸੜਕ ਦੇ ਸੈਂਟਰ ਦੇ ਵਿੱਚ ਸਪੇਸ ਹੈ, ਉਹ ਸਪੇਸ ਹੀ ਭਾਈ ਵਾਲੇ ਚੌਂਕ 'ਚ ਤੱਕ ਲੈ ਲਿਆ ਜਾਏ ਪਾਰਕਿੰਗ ਦੇ ਲਈ, ਤੇ ਉਹ ਸਪੇਸ ਸਟੈਪ ਬਾਈ ਜਦੋਂ ਚੜ੍ਹੇਗਾ ਤੇ ਉਹਦੇ ਵਿੱਚ ਪੰਦਰਾਂ ਸੌ ਤੋਂ ਦੋ ਹਜ਼ਾਰ ਗੱਡੀ ਲੱਗ ਸਕਦੀ ਹੈ।
ਹੂੰ।
ਅੱਜ ਕੱਲੀ ਜੇ ਗਰਾਊਂਡ ਦੀ ਗੱਲ ਕੀਤੀ ਜਾਏ ਰੋਡਸ ਦੇ ਵਿੱਚ, ਤੇ ਉੱਥੇ ਵੀ ਅੱਜ ਸੱਤ ਸੌ ਦੀ ਕਪੈਸਿਟੀ ਹੈ ਗੱਡੀਆਂ ਦੀ। ਇਸ ਲਈ ਇਹ ਜ਼ਰੂਰੀ ਨਹੀਂ ਹੋਊਗਾ ਕਿ ਕੱਲੀ ਘੁਮਾਰ ਮੰਡੀ ਦੇ ਲਈ ਪਾਰਕਿੰਗ, ਉਹ ਜਿਹੜਾ ਮਰਜ਼ੀ ਪਾਰਕਿੰਗ ਯੂਜ਼ ਕਰ ਸਕਦਾ ਹੈ। ਤੇ ਨਾਲੇ ਉਸ ਤੋਂ ਬਾਅਦ ਇਨਸਾਨ ਤੰਦਰੁਸਤ ਰਹੇਗਾ, ਤੁਰਨਾ ਵੀ ਜ਼ਰੂਰੀ ਹੈ, ਸਿਕਿਉਰ ਵੀ ਰਹੇਗਾ, ਚੋਰੀ ਵੀ ਘਟੇਗੀ।
ਤੁਰਨਾ ਹੀ ਹੈ, ਬਿਲਕੁਲ।
ਆਹ ਨਹੀਂ ਵੀ ਅਸੀਂ ਗੱਡੀ ਪਾਰਕ ਕੀਤੀ, ਕਿਸੇ ਨੇ ਚਾਬੀ ਲਾਈ ਤੇ ਹੋ ਗਿਆ।
ਹੂੰ।
ਇਸ ਲਈ ਸੇਫਟੀ, ਸਿਕਿਉਰਿਟੀ ਸਾਰਾ ਕੁਝ ਲੈ ਕੇ ਆਉਂਗਾ। ਜੋ ਮੈਂ ਕਹਿਣਾ ਉਹ ਕਰੂੰਗਾ, ਜੋ ਮੈਂ ਕਿਹਾ ਉਹ ਮੈਂ ਕੀਤਾ। ਇਸ ਲਈ ਜਿਹੜੇ ਲੋਕ ਮੈਨੂੰ ਨਹੀਂ ਜਾਣਦੇ, ਉਹਨਾਂ ਨੂੰ ਮੈਂ ਨੰਬਰ ਦੇ ਦਿੱਤਾ ਹੈ ਤੇ ਮੈਂ ਏਕ ਮੁਲਾਕਾਤ ਪ੍ਰੋਗਰਾਮ ਆਰੰਭ ਕਰਤਾ ਹੈ, ਜਿਸ ਦੀ ਸ਼ੁਰੂਆਤ ਮੈਂ ਘੁਮਾਰ ਮੰਡੀ ਤੋਂ ਕੀਤੀ ਹੈ। ਮੈਂ ਧੰਨਵਾਦੀ ਹਾਂ ਕਿ ਮੇਰਾ ਸਹਿਯੋਗ ਦਿੱਤਾ ਹੈ। ਸ਼ਾਮ ਨੂੰ ਮੇਰੇ ਸਾਰੇ ਸੋਸ਼ਲ ਮੀਡੀਆ ਤੇ ਏਕ ਮੁਲਾਕਾਤ ਪ੍ਰੋਗਰਾਮ ਆਏਗਾ। ਮੇਰੀਆਂ ਭੈਣਾਂ ਜਿਨ੍ਹਾਂ ਨੂੰ ਕੰਪਲੇਂਟ ਆ ਕਿ ਸਾਡਾ ਭਰਾ ਨਹੀਂ ਅੱਜ ਤੱਕ ਸਾਨੂੰ ਮਿਲਿਆ, ਮੇਰੀਆਂ ਬਜ਼ੁਰਗ ਬਜ਼ੁਰਗਾਂ ਵਰਗੀਆਂ ਮਾਵਾਂ, ਉਹਨਾਂ ਦੀ ਕੰਪਲੇਂਟ ਆ ਵੀ ਐਲਬਰਟ ਨਹੀਂ ਮਿਲਿਆ, ਉਹਨਾਂ ਲਈ ਮੁਲਾਕਾਤਾਂ ਉਲੀਕਤੀਆਂ ਗਈਆਂ ਆ। ਸੌ ਪ੍ਰੋਗਰਾਮ ਮੈਂ ਮੁਲਾਕਾਤ ਦੇ ਰੱਖਤੇ ਹੈ ਆਲ ਓਵਰ ਸਿਟੀ ਦੇ ਵਿੱਚ। ਤੇ ਤੁਸੀਂ ਮੇਰਾ ਨੰਬਰ ਹੈ, ਕਿਸੇ ਪੀਏ ਦਾ ਨੰਬਰ ਨਹੀਂ ਹੈ, ਕਿ ਕੋਈ ਟੋਲ ਫ੍ਰੀ ਨੰਬਰ ਨਹੀਂ ਹੈ, ਸਿੱਧਾ ਮੇਰੇ ਨੰਬਰ ਤੇ ਗੱਲ ਕਰੋ ਤੇ ਮੈਂ ਤੁਹਾਡੇ ਕੋਲ ਹਾਜ਼ਰ। Thank you.
ਠੀਕ ਹੈ, ਤਾਂ ਘੁਮਾਰ ਮੰਡੀ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਰ, ਕਿਵੇਂ ਦਾ ਲੱਗਿਆ ਵੀ ਜਦੋਂ ਦੂਆ ਸਾਹਿਬ ਆਪ ਇੱਥੇ ਪਹੁੰਚ ਰਹੇ, ਸਾਰੀਆਂ ਸਮੱਸਿਆਵਾਂ ਨੂੰ ਆਪ ਜਾਣਦੇ ਨੇ ਤੇ ਕਹਿੰਦੇ ਵੀ ਹੱਲ ਵੀ ਕਰਾ ਕੇ ਦੇਵਾਂਗੇ?
ਸਤਿ ਸ਼੍ਰੀ ਅਕਾਲ ਜੀ। ਸਾਨੂੰ ਤਾਂ ਬਹੁਤ ਅੱਛਾ ਲੱਗਿਆ ਜੀ, ਔਰ ਸਾਡੇ ਭਰਾ ਨੇ, ਅਸੀਂ ਇਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨਾਂ ਨੂੰ ਜਿਤਾਈਏ ਵੀ ਤੇ ਨਾਲ ਇਹ ਅੱਗੇ ਕੰਮ ਵੀ ਕਰਨ।
ਹੂੰ।
ਤੇ ਸਾਡਾ ਪੂਰਾ ਅਸੀਂ ਤਾਂ ਇਹਨਾਂ ਨੂੰ ਬਹੁਤ ਸਾਲਾਂ ਤੋਂ ਜਾਣਦੇ ਹਾਂ ਔਰ ਹਮੇਸ਼ਾ ਕੰਮ ਆਉਂਦੇ ਨੇ ਔਰ ਹਰ ਬੰਦੇ ਦੇ ਕੰਮ ਆਉਂਦੇ ਨੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਜਾਣਦਿਆਂ ਨੂੰ ਵੈਸੇ? ਹੂੰ। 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 ਤੇ ਯਕੀਨ ਹੈ ਵੀ ਜੇਕਰ ਜਿੱਤ ਜਾਂਦੇ ਨੇ ਤਾਂ ਜਿਹੜੇ ਸਾਰੇ ਕੰਮ ਆ ਪਹਿਲ ਦੇ ਆਧਾਰ ਤੇ ਹੋਣਗੇ?
ਜ਼ਰੂਰ ਜੀ ਜ਼ਰੂਰ, ਅਲਬਰਟ ਸਾਹਿਬ ਜੋ ਕਹਿੰਦੇ ਨੇ ਉਹੀ ਕਰਦੇ ਨੇ।
ਹੂੰ। ਹੂੰ। ਵੈਸੇ ਅ, ਸਮੱਸਿਆ ਸਭ ਤੋਂ ਜ਼ਿਆਦਾ ਕੀ ਆਉਂਦੀ ਘੁਮਾਰ ਮੰਡੀ ਦੇ ਲੋਕਾਂ ਨੂੰ?
ਤੇ ਸਭ ਤੋਂ ਸਮੱਸਿਆ ਇੱਥੇ ਤਾਂ ਪਾਰਕਿੰਗ ਦੀ ਸਮੱਸਿਆ ਹੈਗੀ ਹੈ।
ਹੂੰ।
ਇੱਕ ਜਦੋਂ ਐਨ ਆਰ ਆਈ the season ਹੁੰਦਾ ਹੈ, ਉਸ ਟਾਈਮ ਦੇ ਉੱਤੇ ਇੱਥੇ ਨਾ ਬੇਗਰਸ ਆ ਜਾਂਦੇ ਨੇ, ਜਿਹੜੇ ਕਿ ਛੀਨਾ ਝਪਟੀ ਵਗੈਰਾ ਵੀ ਹੁੰਦੀ ਹੈ।
ਹੂੰ। ਹੂੰ।
ਅਸੀਂ ਉਹ ਵੀ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਪੁਲਿਸ ਦਾ ਅਰੇਂਜਮੈਂਟ ਹੋਵੇ ਤਾਂ ਕਿ ਜਿਹੜੇ ਨਾ ਬੇਗਰਸ ਨਾ ਆਉਣ ਇੱਥੇ, ਕਿਉਂਕਿ ਲੁੱਟ ਖੋਹ ਕਰਕੇ ਲੈ ਜਾਂਦੇ ਨੇ, ਬੇਗਰ ਦੇ ਰੂਪ ਵਿੱਚ ਹੁੰਦੇ ਨੇ, ਲੇਕਿਨ ਐਨ ਆਰ ਆਈ ਆਉਂਦੇ ਨੇ, ਕਿਸੇ ਬੈਗ ਲਟਕਾਇਆ ਕੁਝ ਹੈ, ਕਿਸੇ ਦਾ ਮੋਬਾਈਲ ਖੋਹ ਕੇ ਲੈ ਜਾਂਦੇ ਨੇ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਇਹ ਸਮੱਸਿਆ ਹੈਗੀ ਹੈ।
ਕੀ ਲੱਗਦਾ ਵੀ ਉਹਦੇ ਨਾਲ ਜਿਹੜਾ ਕੀ ਹੈ ਟ੍ਰੇਡ ਇੱਥੋਂ ਦਾ ਘਟਦਾ ਹੈ ਜਿੰਨਾਂ ਹਰਕਤਾਂ ਦੇ ਨਾਲ ਜਦੋਂ ਕਰਦੇ ਨੇ?
ਉਸ ਹਰਕਤ ਨਾਲ ਵੀ ਘਟਦਾ ਹੈ, ਬਾਕੀ ਪਾਰਕਿੰਗ ਦੀ ਸਮੱਸਿਆ ਨਾਲ ਵੀ ਗਾਹਕ ਖਰਾਬ ਹੁੰਦਾ ਹੈ।
ਹੂੰ। ਠੀਕ। ਤਾਂ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕਿਵੇਂ ਲੱਗਦਾ ਵੀ ਜੇਕਰ ਦੂਆ ਸਾਹਿਬ ਜਿੱਤਦੇ ਨੇ ਇੱਥੋਂ ਇਸ ਕਨਸਟੀਚੁਐਂਸੀ ਤੋਂ, ਤਾਂ ਜਿਹੜੀ ਘੁਮਾਰ ਮੰਡੀ ਦੇ ਨੁਹਾਰ ਉਸ ਬਦਲੀ ਜਾਏਗੀ?
ਕਾਫੀ ਬਦਲੀ ਜਾ ਸਕਦੀ ਹੈ ਜੀ, ਕਿਉਂਕਿ ਇਹਨਾਂ ਨੇ ਕਈ ਵਾਅਦੇ ਕੀਤੇ ਆ ਜੀ ਸਾਡੇ ਨਾਲ।
ਹੂੰ। ਹੂੰ।
ਇੱਕ ਤਾਂ ਪਾਰਕਿੰਗ ਦਾ ਤੁਹਾਡੇ ਸਾਹਮਣੇ ਇਹਨਾਂ ਨੇ ਕਿਹਾ, ਦੂਜਾ ਇਹਨਾਂ ਨੇ ਕਿਹਾ ਕਿ ਜਦੋਂ ਮੈਂ ਐਮ ਐਲ ਏ ਬਣ ਗਿਆ ਤੇ ਮੈਂ ਇੱਥੇ ਕੰਟੀਨਿਊ ਪੀ ਸੀ ਆਰ ਦੀ ਗਸ਼ਤ ਰੱਖੂੰਗਾ।
ਹੂੰ। ਹੂੰ। ਹੂੰ।
ਜਿਹੜੇ ਬੈਗਰਸ ਨੇ, ਮਤਲਬ ਕਹਿਣ ਨੂੰ ਬੈਗਰਸ ਨੇ, ਹੈ ਉਹ ਲੁਟੇਰੇ ਨੇ, ਕਿ ਕਿਸੇ ਜਨਾਨੀ ਦਾ ਪਰਸ ਖੋਹ ਲਿਆ ਭੱਜ ਗਏ, ਕਿਸੇ ਦੀ ਚੈਨ ਲੈ ਲਈ ਭੱਜ ਗਏ, ਉਹਨਾਂ ਤੇ ਠੱਲ ਪਾਊਂਗਾ ਜੀ।
ਬਿਲਕੁਲ। ਹੂੰ।
ਤੀਜੀ ਚੀਜ਼ ਇਹ ਕਹਿੰਦੇ ਨੇ ਬਿਜਲੀ ਦੀ ਜਿਹੜੀ ਸਾਨੂੰ ਪ੍ਰੋਬਲਮ ਆਉਂਦੀ ਹੈ ਮੇਨ ਬਿਜਲੀ ਸਮੱਸਿਆ ਦਾ ਸਾਡਾ ਹੱਲ ਕਰਨਗੇ ਜੀ, ਚਾਹੇ ਇਹਨਾਂ ਨੂੰ ਉੱਥੇ ਪਟਿਆਲੇ ਮਿਲਣਾ ਪਵੇ ਚੀਫ ਸਾਹਿਬ ਨੂੰ, ਜਿੱਦਾਂ ਵੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਜੀ ਕਿ ਅਸੀਂ ਉਹ ਸਾਰੀ ਸਮੱਸਿਆਵਾਂ ਤੁਹਾਡੀ ਹੱਲ ਕਰਾਂਗੇ।
ਹੂੰ।
ਬਾਕੀ ਇਹ ਅਲਬਰਟ ਸਾਹਿਬ ਸਾਡੇ ਲਈ ਨਵੇਂ ਨਹੀਂ ਨੇ, ਇਹ ਸਾਡੇ ਬਹੁਤ ਪੁਰਾਣੇ ਮਿੱਤਰ ਨੇ, ਆਪਾਂ ਕਹਿ ਲਈਏ ਨਾ ਪੂਰੀ ਘੁਮਾਰ ਮੰਡੀ ਦੇ ਜਾਂ ਪੂਰੇ ਲੁਧਿਆਣੇ ਸ਼ਹਿਰ ਦੇ ਕਹਿ ਲਈਏ, ਇਹ ਇਹ ਸਾਡੇ ਮਿੱਤਰ ਨੇ।
ਬਿਲਕੁਲ। ਹੂੰ।
ਜਦੋਂ ਵੀ ਅਸੀਂ ਚਰਚ ਚਲੇ ਜਾਂਦੇ ਹਾਂ ਤੇ ਖੁੱਲ੍ਹੇ ਦਿਲ ਨਾਲ ਸਾਡਾ ਸਵਾਗਤ ਕਰਦੇ ਨੇ, ਜਾਂ ਇੱਥੇ ਇਹ ਜਦੋਂ ਯਾਤਰਾ ਕਰਦੇ ਨੇ, ਸ਼ੋਭਾ ਯਾਤਰਾ ਕਰਦੇ ਨੇ, ਉਹਦੇ 'ਚ ਬੜਾ ਵਧੀਆ ਸਵਾਗਤ ਹੁੰਦਾ ਜੀ, ਬੜਾ ਵਧੀਆ ਭਰਾਵਾਂ ਹਾਰ ਮਿਲਦੇ ਨੇ। ਜਦੋਂ ਇਹਨਾਂ ਨੇ ਘੁਮਾਰ ਮੰਡੀ ਆਉਣਾ ਜੀ, ਇਹਨਾਂ ਨੇ ਦੋ ਮਿੰਟ ਗੱਡੀ ਰੋਕ ਕੇ ਮਿਲ ਕੇ ਜਾਣਾ ਕਿਸੇ ਨੂੰ ਵੀ, ਜੋ ਵੀ ਪੰਜ ਚਾਰ ਬੰਦੇ ਜਿਹੜੇ ਹੁੰਦੇ ਮਿਲ ਕੇ ਜਾਣਾ ਜੀ। ਇਹਨਾਂ ਨੇ ਇੱਦਾਂ ਨਹੀਂ ਹੈ ਕਿ ਮੈਂ ਲੰਘ ਗਿਆ, ਮੈਂ ਮੈਂ ਮੰਤਰੀ ਬਣ ਗਿਆ ਤੇ ਮੈਂ ਲੰਘ ਗਿਆ, ਮੈਂ ਐਮ ਐਲ ਏ ਬਣ ਗਿਆ ਲੰਘ ਗਿਆ, ਜਾਂ ਮੈਂ albert dua ਵਾਂ, ਪੂਰੀ ਕ੍ਰਿਸ਼ਨਟੀ ਦਾ ਮੈਂ ਪ੍ਰਧਾਨ ਆ ਤੇ ਮੈਂ ਲੰਘ ਜਾਵਾਂ, ਮੈਨੂੰ ਰੋਕੇ ਨਾ।
ਹੂੰ।
ਇਹਨਾਂ ਨੇ ਆਪ ਰੁਕਣਾ ਜੀ, ਅਸੀਂ ਨਹੀਂ ਦੇਖਦੇ ਕਿ ਤੁਹਾਨੂੰ ਨਹੀਂ ਪਤਾ ਹੁੰਦਾ ਗੱਡੀ 'ਚ ਕੌਣ ਬੈਠਾ, ਇਹਨਾਂ ਨੇ ਰੁਕਣਾ, ਉਹ ਉਹ ਭਾਜੀ ਬਲਜੀਤ ਕੀ ਹਾਲ ਆ, ਇਹ ਹਾਲ ਹੈ ਇਹਨਾਂ ਦਾ।
ਹੂੰ।
ਹਰ ਇੱਕ ਨਾਲ, ਹਾਂ ਹਰ ਇੱਕ ਨਾਲ ਪਿਆਰ ਹੈ ਜੀ, ਹਰ ਇੱਕ ਨੂੰ ਬਾਈ ਨੇਮ ਜਾਣਦੇ ਆ ਜੀ, ਕਿਉਂਕਿ ਬਚਪਨ ਨਾਲ ਸਾਡੇ ਨਾਲ ਰਹੇ ਆ ਜੀ ਤੇ ਬਹੁਤ ਵਧੀਆ ਰਹੇਗਾ ਜੀ ਸਾਡੇ ਲਈ।
ਮਤਲਬ ਬਾਈ ਨੇਮ ਜਾਣਦੇ ਨੇ। ਕੀ ਲੱਗਦਾ ਵੀ ਘੁਮਾਰ ਮੰਡੀ ਦੀ ਸਾਰੀ ਜਿਹੜੀ ਐਸੋਸੀਏਸ਼ਨ ਆ ਸਮਰਥਨ ਦੇਗੀ?
ਬਿਲਕੁਲ ਦੇਗੀ ਜੀ। ਗੱਲ ਕੀ ਹੈ ਕਿ ਨੇਕ ਬੰਦੇ ਨੂੰ, ਕਰਮਠ ਬੰਦੇ ਨੂੰ, ਇਮਾਨਦਾਰ ਬੰਦੇ ਨੂੰ, ਕੰਮ ਕਰਨ ਵਾਲੇ ਬੰਦੇ ਨੂੰ ਸਮਰਥਨ ਦੇਣਾ ਚਾਹੀਦਾ ਤੇ ਦੇਗੀ, ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ।
ਬਿਲਕੁਲ।
ਔਰ ਇਹਦੇ 'ਚ ਜੋ ਮੈਂ ਤੁਹਾਨੂੰ ਦੱਸਿਆ ਸਾਰੀ ਖੂਬੀਆਂ ਸਾਡੇ ਭਰਾ 'ਚ ਹੈ।
ਹਾਂਜੀ ਸਰ, ਕਿਵੇਂ ਵੇਖਦੇ ਹੋ ਵੀ ਪ੍ਰਚਾਰ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ, ਪਰ ਜਿਹੜਾ ਜ਼ਮੀਨੀ ਤੌਰ ਤੇ ਗਰਾਸ ਰੂਟਡ ਜਿਹੜਾ ਬੰਦਾ ਉਹ ਇਸ ਸਮੇਂ ਪ੍ਰਚਾਰ ਕਰ ਰਿਹਾ, ਤੇ ਕਿਸ ਤਰੀਕੇ ਨਾਲ ਲੋਕ ਪਿਆਰ ਦੇਣਗੇ?
ਹਾਂ, ਡਾਊਨ ਟੂ ਅਰਥ ਨੇ ਜੀ ਬਹੁਤ।
ਹੂੰ।
ਇੱਕ ਤਾਂ ਸਭ 'ਚ ਨਾਲ ਵਿਚਰਦੇ ਨੇ ਤੇ ਆਫ ਕੋਰਸ ਫਿਰ ਜੇ ਇਹੋ ਜਿਹੇ ਬੰਦਾ ਸਾਹਮਣੇ ਮਿਲੇ ਕੈਂਡੀਡੇਟ ਤੇ ਸਾਰੀ ਜਨਤਾ ਸਾਥ ਦੇਗੀ, ਜ਼ਰੂਰ ਜਾਏਗੀ।
ਹੂੰ। ਵੀ ਇੱਕ ਘੁਮਾਰ ਮੰਡੀ ਦੀ ਸ਼ੁਰੂ ਤੋਂ ਸਮੱਸਿਆ ਰਹੀ ਹੈ ਵੀ ਜਿੱਦਾਂ ਪਾਰਕਿੰਗ, ਸਾਰੇ ਕਹਿੰਦੇ ਨੇ ਵੀ ਜਦੋਂ ਪਾਰਕਿੰਗ ਜਿੱਥੇ ਨਹੀਂ ਮਿਲਦੀ ਤਾਂ ਜਿਹੜੀ ਇੱਥੇ ਕਸਟਮਰ ਆਉਂਦੇ ਨੇ ਉਸ ਦੀ ਗਿਣਤੀ ਵੀ ਘੱਟ ਜਾਂਦੀ ਹੈ, ਤੇ ਜੇਕਰ ਪਾਰਕਿੰਗ ਦੀ ਸਮੱਸਿਆ ਹੱਲ ਕਰ ਦਿੱਤੀ ਜਾਂਦੀ, ਤੁਹਾਨੂੰ ਲੱਗਦਾ ਵੀ ਇੱਥੇ ਕਸਟਮਰ ਦੀ ਜਿਹੜੀ ਫੁੱਟਫਾਲ ਹੈ ਜਿਹੜੀ ਵੱਧ ਜਾਏਗੀ?
ਮਾਰਕੀਟਾਂ ਦੀਆਂ ਪ੍ਰੋਬਲਮਸ ਕੁਛ ਨਾ ਕੁਛ ਅੱਗੋਂ ਆਉਂਦੀਆਂ ਰਹਿਣੀਆਂ, ਖਾਲੀ ਇਹ ਨਹੀਂ ਕਿ ਪਾਰਕਿੰਗ ਦੀ ਸਮੱਸਿਆ ਹੱਲ ਕਰ ਦਿਓ।
ਹੂੰ।
ਦਿਨ ਬ ਦਿਨ ਕੋਈ ਨਾ ਕੋਈ ਨਵੀਂ ਪ੍ਰੋਬਲਮ ਆਉਂਦੀ ਰਹਿੰਦੀ ਹੈ। ਬੰਦਾ ਜੇ ਕੋਈ ਡਾਊਨ ਟੂ ਅਰਥ ਸਾਡੇ ਨਾਲ ਨਾਲ ਚੱਲੇਗਾ, ਰਲ ਕੇ ਚੱਲੇਗਾ, ਤਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜੋ ਜੋ ਪ੍ਰੋਬਲਮਸ ਨੇ, ਉਮੀਦ ਹੈ ਕਿ ਇਹ ਹੱਲ ਕਰ ਦੇਣਗੇ ਸਾਰੀਆਂ।